Hello and welcome India, ਸਵਾਗਤ ਕਰਦੇ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲੈ ਕੇ ਆ ਕੇ ਤੁਹਾਡੇ ਲਈ ਇੰਡੀਅਨ ਵਹੀਕਲ ਦੀ ਹੋਰ ਨਵੀਂ ਵੀਡੀਓ। ਤੇ ਬਾਕੀ ਮਹਿੰਦਰਾ ਦਾ ਹਾਏ ਹਾਏ ਹਾਏ, ਝੋਟਾ ਹੀ ਆ, ਲੈ ਮਾਰਦਾ ਤੂੰ ਆ। ਤੇ ਮਿੱਤਰੋ, ਆਪਾਂ ਆਏ ਹਾਂ ਓਲਡ ਮੈਪ 'ਚ। ਓਲਡ ਮੈਪ 'ਚ ਮਿੱਤਰੋ ਬੰਦਾ ਸਵਾਰ ਜਿਹਾ ਹੋਣ ਲੱਗ ਪਿਆ ਤੇ ਓਲਡ ਮੈਪ 'ਚ ਆਪਾਂ ਘਰ ਉਹ ਵੀ ਰੱਖਿਆ। ਤੇ ਬਾਕੀ ਚੱਲਦੇ ਹੁਣ ਘਰੇ ਕਰਾਂ। ਤੇ ਟਾਇਰ ਜੇ ਮੈਂ ਬਦਲੇ ਆ, ਇਧਰੋਂ ਜੀ ਵਲੌਗ ਜੇ ਬਣਾਉਂਦਾ ਆਇਆ ਤੇ ਫਿਰ ਵੀਡੀਓ ਰਿਕਾਰਡ ਕਰਨ ਗਿਆ ਮੈਂ। ਤੇ ਬਾਕੀ ਘਰੇ ਚੱਲੀਏ ਯਾਰ ਮਿੱਤਰੋ। ਹਾਏ ਹਾਏ, ਝੋਟਾ ਹੀ ਜਾਂਦਾ ਵੇਖੋ, ਨੱਬੇ ਨੱਬੇ ਝੋਟਾ ਦੂਜਾ ਆਪਾਂ ਨਾ ਮਿੱਤਰੋ ਹੈਗੀ ਤੇਰੀ ਮਿੱਤਰੋ ਨਜ਼ਾਰਾ ਏ। ਤੇ ਬਾਕੀ ਹੁਣ ਇਹਦਾ ਸਟੀਅਰਿੰਗ ਚੇਂਜ ਕਰਦੇ ਆ ਤੇ ਸਟੀਅਰਿੰਗ ਚੇਂਜ ਕਰਕੇ ਹੀ ਮਿਲਦੇ ਤੁਹਾਨੂੰ ਮਿੱਤਰੋ। ਲੋ ਜੀ ਮਿੱਤਰੋ, ਸਟੀਅਰਿੰਗ ਕਰਦਾ ਆਪਾਂ ਚੇਂਜ ਤੇ ਆਪਾਂ ਕਰਦੇ ਪਿੱਛੋਂ ਹਲ ਹੁਲ ਪਾਈਏ, ਹਲ ਪਾ ਕੇ ਮਿਲਦੇ ਮਿੱਤਰੋ ਚਕਾਉਣੇ ਤੇ। ਮਿੱਤਰੋ, ਪਾ ਲਏ ਆਪਾਂ ਹਲ ਤੇ ਤੇ ਮਿੱਤਰੋ ਬਹਾਦਰ, ਆਏ ਹਾਏ ਹਾਏ ਹਾਏ, ਕਹਿੰਦਾ ਵੇ ਬਹਾਦਰ, ਚੱਲ ਝੋਟਿਆ, ਦਿਖਾਉਣੀ ਤੈਨੂੰ ਮਿੱਤਰੋ। ਉਹ ਤੇਰੀ ਮਾਂ ਐਂਗਲਾ ਦੂਜਾ ਐਂਗਲਾ ਐਂਗਲ ਏ ਹੋਰ ਗਈ। ਚੱਲ ਬੈਕ ਕਰਦੇ ਹਾਂ, ਮੰਜੀ ਲਾ ਕੇ ਜਾਂਦਾ। ਤੇ ਮਿੱਤਰੋ, ਉਤਨਾ ਚਕਾ ਕੇ ਮੈਨੇ ਹਾਲ ਉਤਨਾ ਚੱਲੀਏ, ਹਾਲ ਆਪਾਂ ਲਾ ਤੇ ਅੰਦਰਲਾ ਐਂਗਲ ਕਰਦੇ, ਬੈਕ ਜਾ ਕੇ ਇਤਨਾ ਚੱਕਾਂਗੇ, ਭਲਾ ਕੀ ਕਰਦਾ। ਚੱਲ ਬੈਕ ਚਕੀਂਦੀਆਂ ਮਿੱਤਰੋ, ਬੱਲੇ ਚਕੀਂਦਾ ਇਹ ਐ ਤਾਂ ਝੋਟਾ ਮੇਰਾ। ਚੱਲ ਬੈਕ। ਮਿੱਤਰੋ, ਬਹੁਤ ਜਲਦੀ ਆਪਾਂ ਐਫ ਐਸ ਵੀ ਕਰ ਲੈਣੀ ਬਸ ਇੰਡੀਅਨ ਹੋਰ ਦੋ ਤਿੰਨ ਦਿਨ ਵੇਟ ਕਰ ਲਓ ਬਸ, ਦੋਵਾਂ ਤਿੰਨਾਂ ਦਿਨਾਂ ਨੂੰ ਆਇਆ ਲੈਵਲ ਆਉਣ। ਤੇ ਬਾਕੀ ਤੁਸੀਂ ਬਹੁਤ ਪਿਆਰ ਦਿੱਤਾ, ਉਹਦੇ ਲਈ thank you. ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ। ਜਿਹੜੀਆਂ ਮੈਂ ਘੱਟ ਵੀਡੀਓ ਬਣਾਉਣਾ, ਤੁਸੀਂ ਬਹੁਤ ਪਿਆਰ ਦਿੱਤਾ ਤੇ ਮਿੱਤਰੋ ਲਾਈਕ ਵੀ ਕਰ ਦਿਆ ਕਰੋ ਫਿਰ, ਤੇ ਪਿਆਰ ਹੀ ਕਰਦੇ ਤੇ। ਤੇ ਬਾਕੀ ਚਲੋ ਜੀ ਮਿੱਤਰੋ, ਫਿਰ ਕਰੀਏ ਵੀਡੀਓ the and. ਉਸ ਤੋਂ ਪਹਿਲਾਂ ਇੱਕ ਆਪਾਂ ਤੁਹਾਨੂੰ ਗੱਲ ਦੱਸਣੀ ਆ ਕਿ ਜਿਹੜੇ ਆਪਾਂ ਮੈਂ ਵਲੌਗ ਬਣਾਉਣਾ ਵਾ, ਤੁਸੀਂ ਦੱਸਿਆ ਜੇ ਕਿ ਮੈਂ ਟਰੈਕਟਰ ਇਕੱਲੇ ਤੇ ਬਣਾਇਆ ਕਰਾਂ ਕਿ ਉਂਝ ਵੀ ਬਣਾਵਾ ਕਰਾਂ ਵਲੌਗ। ਤੇ ਮੇਰਾ ਤਾਂ ਇਰਾਦਾ ਉਂਝ ਵੀ ਬਣਾਈਏ ਕਰੀਏ ਮਿੱਤਰੋ, ਤੇ ਬਾਕੀ ਤੁਸੀਂ ਦੱਸਿਓ, ਤੁਹਾਡੇ ਤੇ ਡਿਪੈਂਡ ਆ। ਤੇ ਬਾਕੀ ਇਹ ਵੀ ਦੱਸਿਓ ਜਿਹੜੀ ਇੰਡੀਅਨ ਵਹੀਕਲ ਦੀ ਵੀਡੀਓ ਆਏ ਕਰੇ ਮਿੱਤਰੋ, ਇਹ ਇੱਕ ਦਿਨ ਹੋਣੀ ਕਰਨੀ ਗੇਮ ਦੀ ਵੀਡੀਓ, ਇੱਕ ਦਿਨ ਰੀਅਲ ਵਲੌਗ, ਗੇਮ ਦੀ ਵੀਡੀਓ, ਰੀਅਲ ਵਲੌਗ, ਇਸ ਤਰ੍ਹਾਂ ਹੀ ਚੱਲਿਆ ਕਰੂਗਾ। ਤੇ ਕਈ ਵਾਰ ਕਈ ਵਾਰ ਹੋ ਜਾਂਦਾ ਘਾਟਾ ਵਾਧਾ। ਤੇ ਬਾਕੀ ਨਵੀਂ ਗੇਮ ਐਫ ਐਸ ਵੀਹ ਲੈ ਕੇ ਆਵਾਂਗੇ ਮਿੱਤਰੋ। ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ। ਤੇ ਨਾਲੇ ਇੱਕ ਹੋਰ ਗੱਲ, ਕਿਉਂਕਿ ਮੈਂ ਤੁਹਾਨੂੰ ਦੱਸਣਾ ਹੈ, ਕੀ ਦੱਸਣਾ ਦੱਸਣਾ ਹੈ, ਹਾਂ ਇਹ ਹੀ ਦੱਸਣਾ ਕਿ ਆਪਾਂ ਹੁਣ ਵੀਡੀਓ ਥੋੜ੍ਹੀਆਂ ਜਿਹੀਆਂ ਘੱਟ ਆਉਂਦੀਆਂ, ਉਹਦੇ ਲਈ ਸੌਰੀ, ਪਰ ਫੁੱਲ ਕੋਸ਼ਿਸ਼ ਕਰਾਂਗੇ ਡੇਲੀ ਵੀਡੀਓ। ਓਨੇ ਚਿਰ ਲਈ ਗੁੱਡ ਬਾਏ, ਗੁੱਡ ਬਾਏ।